ਗੋਦੀ ਮੀਡੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੋਦੀ ਮੀਡੀਆ ਮੁਰਦਾਬਾਦ।
ਕੀ ਨਾਮ ਤੁਹਾਡਾ?
ਰਜਿੰਦਰ ਨੰਦਾ ਜੀ।
ਨੰਦਾ ਜੀ, ਜਾਣਕਾਰੀ, ਤੁਸੀਂ ਨਗਰ ਨਿਗਮ ਵੱਲੋਂ ਅੱਜ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਾਰਨ ਹੈ?
ਅੱਜ ਅਸੀਂ ਸਾਰੇ ਮਿਊਨਿਸਪਲ ਕਾਮੇ, ਜਿਹੜਾ ਸਾਡਾ ਪੰਜਾਬ ਦਾ ਤੇ ਸਾਰੇ ਭਾਰਤ ਦਾ ਕਿਸਾਨ ਦਿੱਲੀ ਦੀ ਸਰਹੱਦ ਦੇ ਉੱਤੇ ਜੋ ਸੈਂਟਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਵਿਰੁੱਧ ਜੋ ਪਾਸ ਕੀਤੇ ਹੈ, ਉਹਨਾਂ ਦੇ ਸਮਰਥਨ ਦੇ ਵਿੱਚ, ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਸਾਰਾ ਮਿਊਨਿਸਪਲ ਕਾਮਾ ਰੋਸ ਰੈਲੀ ਕਰ ਰਿਹਾ ਹੈ। ਉਹਨਾਂ ਦੇ ਸਮਰਥਨ ਦੇ ਵਿੱਚ, ਉਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਜਿਹੜਾ ਮੁਲਾਜ਼ਮ ਜਿਹੜਾ ਮੁਲਾਜ਼ਮ, ਮਜ਼ਦੂਰ ਤੇ ਕਿਸਾਨ ਏਕਤਾ ਦਾ ਅਸੀਂ ਨਾਅਰਾ ਦਿੱਤਾ ਹੈ। ਅਸੀਂ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਕਿ ਜਿਹੜੇ ਤਿੰਨੇ ਕਾਨੂੰਨ ਹੈ, ਇਹ ਸੈਂਟਰ ਸਰਕਾਰ ਕਹਿੰਦੀ ਹੈ ਵੀ ਇਹ ਮੁਲਾ- ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਜੋ ਕਿਸਾਨ ਹੈ ਇਸ ਨੂੰ ਮੰਨਣ ਦੇ ਲਈ ਤਿਆਰ ਨਹੀਂ ਵੀ ਇਹ ਸਾਡੇ ਹੱਕ ਦੇ ਵਿੱਚ ਹੈ। ਜੇ ਕਿਸਾਨ ਹੀ ਨਹੀਂ ਚਾਹੁੰਦੇ ਵੀ ਇਹ ਸਾਡੇ ਹੱਕ ਦੇ ਵਿੱਚ ਕਾਨੂੰਨ ਪਾਸ ਹੋਣ, ਤਾਂ ਅਸੀਂ ਸੈਂ- ਸੈਂਟਰ ਸਰਕਾਰ ਤੋਂ, ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਕ- ਕਾਲੇ ਕਾਨੂੰਨਾਂ ਨੂੰ, ਜੋ ਮੁਲਾਜ਼ਮਾਂ ਵਿਰੋਧੀ ਹੈ ਤੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਹੱਕ ਦੇ ਵਿੱਚ ਜਾਂਦੇ ਹੈ, ਜੋ ਇਹਨਾਂ ਦੇ ਫਾਇਦੇ, ਇਹਨਾਂ ਕਾਲੇ ਕਾਨੂੰਨਾਂ ਨੂੰ ਤੁਰੰਤ ਰੱਦ ਕਰੇ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਵੇ।
ਸੇਵਕ ਰਾਮ ਫੌਜੀ, ਪ੍ਰਧਾਨ ਆਫੀਸਰ ਇੰਪਲਾਈਜ਼ ਐਸੋਸੀਏਸ਼ਨ, ਨਗਰ ਨਿਗਮ ਮੋਗਾ।
ਅੱਜ ਐਸੋਸੀਏਸ਼ਨ ਵੱਲੋਂ ਤੁਸੀਂ ਇੱਕ ਵਿਸ਼ਾਲ ਰੈਲੀ ਕੱਢ ਰਹੇ ਹੋ, ਕੀ ਕਾਰਨ ਹੈ ਇਹਦਾ?
ਅਸੀਂ ਇਹ ਜਿਹੜੀ ਵਿ- ਵਿਸ਼ਾਲ ਰੋਸ ਰੈਲੀ ਕਰ ਰਹੇ ਹਾਂ, ਅਸੀਂ ਅੱਜ ਆਪਣੇ ਕਿਸਾਨ ਭਰਾਵਾਂ ਦੇ ਹੱਕ 'ਚ ਰੋਸ ਰੈਲੀ ਕਰ ਰਹੇ ਹਾਂ। ਜੋ ਬੀਜੇਪੀ ਸਰਕਾਰ ਨੇ ਇਹ ਕਾਲੇ ਕਾਨੂੰਨ ਲਿਆਂਦੇ ਆ, ਅਸੀਂ ਇਹਦਾ ਪੁਰਜ਼ੋਰ ਜਿਹੜਾ ਵਾ ਵਿਰੋਧ ਕਰਦੇ ਹਾਂ ਤੇ ਸੈਂਟਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਕਾਲੇ ਕਾਨੂੰਨ ਜਿਹੜੇ ਹੈਗੇ ਆ, ਇਹ ਵਾਪਸ ਲਏ ਜਾਣ, ਕਿਉਂਕਿ ਜਿਹੜਾ ਕਿਸਾਨ ਆ, ਕਿਸਾਨ ਸਾਡੇ ਭਰਾ, ਅੰਨਦਾਤਾ, ਦੇਸ਼ ਦਾ ਜਿਹੜਾ ਵਾ ਪੇਟ ਭਰਦੇ ਆ ਤੇ ਕਿਸਾਨਾਂ ਦੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ। ਅਸੀਂ ਇਹ ਮੰਗ ਦਾ ਜਿਹੜਾ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਨਗਰ ਨਿਗਮ ਮੋਗਾ ਵੱਲੋਂ ਪੁਰਜ਼ੋਰ ਸਮਰਥਨ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਇਹ ਕਾਲੇ ਕਾਨੂੰਨ ਜਿਹੜੇ ਆ ਜਲਦੀ ਤੋਂ ਜਲਦੀ ਵਾਪਸ
ਸਤਪਾਲ ਅੰਜਾਨ, ਜਨਰਲ ਸਕੱਤਰ, ਸੀਵਰੇਜ ਕਰਮਚਾਰੀ ਯੂਨੀਅਨ ਪੰਜਾਬ। ਅੱਜ ਅਸੀਂ ਨਗਰ ਨਿਗਮ ਮੋਗਾ ਵਿਖੇ ਜਿੰਨੇ ਵੀ ਕਰਮਚਾਰੀ ਆ ਸਾਡੇ ਸਾਰੇ ਜਥੇਬੰਦੀਆਂ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਆਈਆਂ ਨੇ, ਸਾਨੂੰ ਸਮਰਥਨ ਕੀਤਾ। ਅਸੀਂ ਜੋ ਕਾਲਾ ਕਾਨੂੰਨ ਮੋਦੀ ਨੇ ਸੈਂਟਰ ਵੱਲੋਂ ਲਿਆਂਦਾ ਕਿਸਾਨਾਂ ਦੇ ਖਿਲਾਫ, ਅਸੀਂ ਉਸ ਦੇ ਖਿਲਾਫ, ਜਿਹੜਾ ਅਡਾਨੀ ਅੰਬਾਨੀ ਜਿਹੜੇ ਲੋਕ ਵੱਡੇ ਘਰਾਣੇ ਦੇ ਆ, ਉਹਨਾਂ ਨੂੰ ਹੜਪਣ ਵਾਸਤੇ ਇਹ ਜਿਹੜਾ ਕਾਨੂੰਨ ਬਣਾਇਆ, ਅਸੀਂ ਇਹਦੇ ਖਿਲਾਫ ਹਾਂ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਕਿਸਾਨਾਂ ਦੇ ਸਮਰਥਨ 'ਚ ਅਸੀਂ ਰੈਲੀ ਕਰ ਰਹੇ ਹਾਂ। ਜਦੋਂ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ। ਦੇਖੋ ਕਿੰਨੀ ਮਾੜੀ ਗੱਲ ਆ, ਇੱਕ ਪਾਸੇ ਦਿੱਲੀ ਧਰਨੇ ਤੇ ਸਾਡੇ ਸਾਥੀ ਬੈਠੇ ਆ, ਕਿਸਾਨਾਂ ਦੀਆਂ, ਬਜ਼ੁਰਗਾਂ ਦੀਆਂ ਮੌਤਾਂ ਹੋ ਰਹੀਆਂ ਠੰਡ ਕਰਕੇ, ਲੇਕਿਨ ਕੇਂਦਰ ਦੀ ਸਰਕਾਰ ਉਹਨਾਂ ਦੀ ਜੂੰ ਨਹੀਂ ਸਰਕ ਰਹੀ। ਸਾਡੇ ਬਹੁਤ ਹੀ ਮਹਾਤਮਾ ਜਿਹੜੇ ਪ- ਪਰਸੋਂ ਜਿਨ੍ਹਾਂ ਨੇ ਦੁਖੀ ਹੋ ਕੇ ਰਾਮ ਸਿੰਘ ਜੀ ਨੇ ਆਤਮ ਹੱਤਿਆ ਕੀਤੀ ਹੈ, ਲੇਕਿਨ ਸਰਕਾਰ ਨੇ ਹਜੇ ਵੀ ਕੁੰਭਕਰਨ ਦੀ ਨੀਂਦ ਸੁੱਤੀ ਹੈ। ਅਸੀਂ ਇਹਦਾ ਡਟ ਕੇ ਨਿਖੇਧੀ ਕਰਦੇ ਹਾਂ ਕੇਂਦਰ ਸਰਕਾਰ ਦੀ। ਜਦੋਂ ਤੱਕ ਇਹ ਕਾਲਾ ਕਾਨੂੰਨ ਕਿਸਾਨਾਂ ਤੇ ਜਿਹੜਾ ਥੋਪਿਆ, ਇਹੋ ਜਿਹੜਾ ਇਹ ਨਿੱਜੀਕਰਨ ਆ, ਉਹਦਾ ਹਿੱਸਾ ਹੀ ਹੈ। ਅਸੀਂ ਇਹਦੀ ਲੜਾਈ ਪਹਿਲਾਂ ਵੀ ਲੜ ਰਹੇ ਹਾਂ, ਅੱਜ ਵੀ ਡਟ ਕੇ ਲੜਾਂਗੇ ਤੇ ਕਿਸਾਨਾਂ ਦੇ।
ਰਵੀ ਕੁਮਾਰ ਸਾਰਵਾਨ, ਚੀਫ ਜਨਰਲ ਸਕੱਤਰ, ਸਫਾਈ ਸੇਵਕ ਯੂਨੀਅਨ, ਨਗਰ ਨਿਗਮ ਮੋਗਾ।
ਸਾਰਵਾਨ ਜੀ, ਜਾਣਕਾਰੀ ਦਿਓ, ਤੁਸੀਂ ਅੱਜ ਰੋਸ ਮੁਜ਼ਾਹਰਾ ਕਰ ਰਹੇ ਹੋ ਨਗਰ ਨਿਗਮ ਵੱਲੋਂ, ਕੀ ਕਾਰਨ ਕੀ ਹੈ?
ਸਰ, ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਜਿਹੜੇ ਕਿਸਾਨ ਭਰਾ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਲਈ ਸੜਕਾਂ ਤੇ ਬੈਠੇ ਆ, ਇਸ ਜਿਹੜੀ ਹੈ ਨਾ ਪੁਸਤਕ ਜਿਹੜੀ ਸਰਕਾਰ ਆ ਮੋਦੀ ਦੀ ਅਤੇ ਯੋਗੀ ਦੀ, ਅਸੀਂ ਇਹਨਾਂ ਨੂੰ ਨਿੰਦਦੇ ਆ ਤੇ ਅਸੀਂ ਜਥੇਬੰਦੀਆਂ ਵੱਲੋਂ ਅਪੀਲ ਕਰਦੇ ਆ ਕਿ ਜਿਹੜੀਆਂ ਇਹਨਾਂ ਕਿਸਾਨ ਭਰਾਵਾਂ ਦੀ ਜਿਹੜੀਆਂ ਮੰਗਾਂ ਨੇ, ਉਹ ਬਿਲਕੁਲ ਜਾਇਜ਼ ਨੇ। ਸਰਕਾਰਾਂ ਨੂੰ ਇਹਨਾਂ ਦੀਆਂ ਜਿਹੜੀਆਂ ਮੰਗਾਂ ਪਹਿਲ ਦੇ ਆਧਾਰ ਤੇ ਜਿਹੜੀਆਂ ਮੰਨਣੀਆਂ ਚਾਹੀਦੀਆਂ। ਜੇਕਰ ਇਸੇ ਤਰ੍ਹਾਂ ਸਰਕਾਰ ਆਪਦੀ ਹੈਂਕੜਬਾਜ਼ੀ ਦਿਖਾਉਂਦੀ ਰਹੀ ਤਾਂ ਮਜਬੂਰ ਹੋ ਕੇ ਸਾਨੂੰ ਸਮੂਹ ਪੰਜਾਬ ਦੀ ਜਿਹੜੀ ਹੈ ਜਥੇਬੰਦੀਆਂ ਨੇ ਮੁਲਾਜ਼ਮਾਂ ਦੀਆਂ, ਉਹਨਾਂ ਨੂੰ ਸੜਕਾਂ ਤੇ ਜਥੇ ਕਿਸਾਨਾਂ ਦੇ ਨਾਲ ਉਤਰਨਾ ਪਵੇਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਹੁਣ ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਪਵਨੀਤ ਜੀ ਲੰਡੇਕੇ ਤੋਂ ਦੋ ਮਿੰਟ ਵਿਚਾਰ ਰੱਖਣਗੇ।
ਸਾਰੀ ਸੰਗਤ ਨੂੰ ਪਿੰਡ ਲੰਡੇਗਿਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਰਿਆਂ ਨੂੰ ਆਪਾਂ ਨੂੰ ਪਤਾ ਕਿ ਆਪਾਂ ਕਿਸ ਕੰਮ ਲਈ ਇਕੱਠੇ ਹੋਏ ਆ। ਦੱਸਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ, ਕਿਉਂਕਿ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਨੇ ਨਾ, ਉਹ ਆਪਣੇ ਆਪ ਉੱਠ ਕੇ ਆ ਰਹੇ ਆ। ਉਹ ਸਾਡੇ ਹਜੇ ਵੀ ਭੋਲੇ ਕਈ ਇਹ ਸੋਚ ਰਹੇ ਆ, ਉਹ ਯਾਰ ਕਿਸਾਨਾਂ ਦੀ ਲੜਾਈ ਆ, ਕੋਈ ਗੱਲ ਨਹੀਂ, ਮੇਰਾ ਕੀ ਰੋਲ ਆ। ਪਰ ਭੋਲਿਓ, ਦੋ ਹਜ਼ਾਰ ਦੋ ਹਜ਼ਾਰ ਮਾਲ ਪਾਸ ਕਰ ਚੁੱਕੀ ਆ ਸਰਕਾਰ ਪੰਜਾਬ ਦੇ ਵਿੱਚ, ਅਡਾਨੀਆਂ ਅੰਬਾਨੀ।